ਹਰ ਥਾਂ ਬੈਠਾ ਸਿੱਖ ਉਤੇਜਿਤ ਹੈ ਵੀ ਸਾਡਾ ਉਹ ਗਿਆ ਹੋਇਆ ਰਾਜ ਜਿਹਨੂੰ ਡੋਗਰਿਆਂ ਬਰਬਾਦ ਕਰ ਦਿੱਤਾ, ਕਦੇ ਆਉਣਾ ਚਾਹੀਦਾ। ਨਗਮੇ ਆ ਰਹੇ ਨੇ ਵੀ ਖਾਲਸਾ ਰਾਜ ਆਵੇਗਾ, ਜਿਹੜਾ ਰਾਜ ਉਦੋਂ ਦਲੀਪ ਸਿੰਘ ਨਹੀਂ ਕਰ ਸਕਿਆ, ਹੁਣ ਫੇਰ ਜਦੋਂ ਖਾਲਸੇ ਦਾ ਰਾਜ ਆਵੇਗਾ ਕੋਈ ਦਲੀਪ ਸਿੰਘ ਜੰਮੇਗਾ, ਪਰ ਉਹ ਤਾਂ ਪੈਦਾ ਹੋਏਗਾ ਜਦੋਂ ਕੌਮ ਸਾਡੀ ਇੱਕ ਪਲੇਟਫਾਰਮ ਤੇ ਇਕੱਤਰ ਹੋਏਗੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਾਨੂੰ ਸਾਡੇ ਵਿਰੋਧੀਆਂ ਨੇ, ਕੰਡਿਆਣਾ ਜੀ ਕਹਿ ਰਹੇ ਸੀ ਨਾ ਵੀ ਹੁਣ ਆਰੇ ਸਾਡੇ ਸਿਰ ਤੇ ਨਹੀਂ ਚੱਲਦੇ, ਸਾਡੀਆਂ ਜੜ੍ਹਾਂ ਵਿੱਚ ਚੱਲਦੇ। ਉਹ ਲੋਕ ਸਾਨੂੰ ਐਸੀ ਰਾਜਨੀਤੀ ਨਾਲ ਪਾੜ ਰਹੇ ਐ, ਭਰਾ ਨੂੰ ਭਰਾ ਦੇ ਵਿਰੁੱਧ ਖੜਾ ਕਰ ਦਿੱਤਾ। ਇੱਕ ਘਰ ਵਿੱਚ ਚਾਰ ਜੀ ਨੇ ਤੇ ਚਾਰ ਹੀ ਪਾਰਟੀਆਂ ਬਣਾ ਦਿੱਤੀਆਂ ਉਹਨਾਂ ਲੋਕਾਂ ਸਾਡੀਆਂ। ਸਿੱਖ ਨੂੰ ਇਕੱਠਿਆਂ ਨਹੀਂ ਰਹਿਣਾ। ਆ ਸਰਵਣ ਕਰਨਾ ਹੁਣ ਤੁਸੀਂ, ਜਦੋਂ ਸਾਡਾ ਰਾਜ ਸ਼ੁਰੂ ਹੋਣ ਲੱਗਾ ਕੋਈ ਘਰਾਂ ਵਿੱਚ ਨਹੀਂ ਬੈਠਾ ਰਿਹਾ, ਜਿਹਦੇ ਕੋਲ ਜਿਹੋ ਜਿਹਾ ਸ਼ਸਤਰ ਸੀ ਉਹ ਲੈ ਕੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਰਾਜ ਕਰੇਗਾ ਖਾਲਸਾ ਦੇ ਜੈਕਾਰੇ ਲਾਉਂਦਾ ਸਰਹੰਦ ਵੱਲ ਨੂੰ। ਖਾਲਸੇ ਜ਼ਾਲਮਾਂ ਨੂੰ ਸੋਧਦੇ ਹੋਏ ਸਰਹੰਦ ਦੇ ਉਦਾਲੇ ਜਾ ਕੇ ਘੇਰਾ ਪਾ ਕੇ ਬੈਠ ਗਏ। ਜੈਨ ਖਾਨ ਨੂੰ ਪਤਾ ਲੱਗਾ ਖਾਲਸੇ ਦੇ ਆਉਣ ਦਾ। ਉਹਨੇ ਜਦੋਂ ਮਹਿਲਾਂ ਉੱਤੇ ਚੜ੍ਹ ਕੇ ਵੇਖਿਆ, ਜਿੱਧਰ ਵੇਖੇ ਖਾਲਸਾ ਹੀ ਖਾਲਸੇ, ਜੈਕਾਰੇ ਛੱਡ ਗਏ। ਜੈਨ ਖਾਨ ਦੀਆਂ ਸੱਤੇ ਸੁੱਧਾਂ ਭੁੱਲ ਗਈਆਂ। ਸੋਚਦਾ ਹੁਣ ਜਾਨ ਦੀ ਖੈਰ ਨਹੀਂ, ਮਾਰਿਆ ਜਾਵਾਂਗਾ, ਜ਼ੁਲਮ ਬਹੁਤ ਕੀਤੇ ਨੇ। ਪਾਪੀ ਲੋਕ ਪਾਪ ਕਮਾਉਂਦੇ ਨੇ, ਬਾਦਸ਼ਾਹ ਦੇ ਹੁਕਮ ਨਾਲ ਕਈ ਵਾਰ ਛੋਟੇ ਫੌਜਦਾਰ ਸੂਬੇਦਾਰ, ਪਰ ਜਦੋਂ ਮੌਤ ਆਉਂਦੀ ਹੈ ਸਾਹਮਣੇ ਉਦੋਂ ਫਿਰ ਕਰਲਾਉਂਦੇ ਵੇਖੇ ਗਏ ਨੇ। ਗੁਰਦੇਵ ਕਹਿੰਦੇ ਪਾਪੀ ਕਰਮ ਕਮਾਉਂਦੇ ਕਰਦੇ ਹਾਏ ਹਾਏ, ਜਦੋਂ ਸਜ਼ਾ ਮਿਲਦੀ ਫਿਰ ਹਾਏ ਹਾਏ। ਜੈਨ ਖਾਂ ਸੋਚਦਾ ਹੁਣ ਮੇਰੀ ਜਾਨ ਦਾ ਕੀ ਬਣੇਗਾ। ਉਹਨੇ ਇੱਕ ਚਿੱਠੀ ਲਿਖੀ, ਸਿਪਾਹੀ ਦੇ ਹੱਥ ਦੇ ਕੇ ਆਲਾ ਸਿੰਘ ਪਟਿਆਲੇ ਵਾਲੇ ਕੋਲ ਭੇਜੀ। ਭਾਵੇਂ ਉਹਦੀ ਫੌਜ ਖਾਲਸੇ ਪੰਥ ਵਿੱਚ ਸ਼ਮੂਲੀਅਤ ਕਰ ਚੁੱਕੀ ਸੀ, ਪਰ ਇਹਨੂੰ ਇੱਕ ਕੜੀ ਬਣਾਉਣਾ ਚਾਹੁੰਦਾ ਜੈਨ ਖਾਨ ਕਿ ਮੇਰੀ ਖਾਲਸੇ ਨਾਲ ਸੁਲ੍ਹਾ ਹੋ ਜਾਏ। ਚਿੱਠੀ ਪੜ੍ਹੀ ਆਲਾ ਸਿੰਘ ਨੇ, ਉਹਨੇ ਭੇਜੀ ਖਾਲਸੇ ਦੇ ਕੋਲ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਕੋਲ ਚਿੱਠੀ ਆਈ, ਉਹਨੇ ਆਪ ਪੜ੍ਹੀ, ਆਪਣੇ ਭਰਾਵਾਂ ਨੂੰ ਪੜ੍ਹ ਕੇ ਸੁਣਾਈ। ਇੱਕ ਇੱਕ ਸਿੰਘ ਨੇ ਜਦੋਂ ਚਿੱਠੀ ਪੜ੍ਹੀ, ਚਿੱਠੀ ਵਿੱਚ ਲਿਖਿਆ ਸੀ ਜੈਨ ਖਾਨ ਨੇ, ਖਾਲਸਿਓ ਤੁਸੀਂ ਮੈਨੂੰ ਸਰ ਕਰਨ ਵਾਸਤੇ ਆਏ ਹੋ, ਪਰ ਜਾਣਦੇ ਨਹੀਂ ਮੇਰੇ ਸਿਰ ਉੱਤੇ ਹੱਥ ਆ ਅਹਿਮਦ ਸ਼ਾਹ ਅਬਦਾਲੀ ਦਾ, ਜਿਹਨੇ ਇੱਕ ਦਿਨ ਵਿੱਚ ਤੁਹਾਡਾ ਪੈਂਤੀ ਤੋਂ ਚਾਲੀ ਹਜ਼ਾਰ ਜਾਨੀ ਨੁਕਸਾਨ ਕੀਤਾ, ਛੋਟੇ ਛੋਟੇ ਬੱਚੇ ਤੱਕ ਤੁਹਾਡੇ ਮਾਰ ਦਿੱਤੇ। ਡਰ ਦੇਣਾ ਚਾਹੁੰਦਾ ਖਾਲਸੇ ਨੂੰ। ਸਰਦਾਰ ਜੀ ਨੇ ਚਿੱਠੀ ਪੜ੍ਹ ਕੇ ਸੁਣਾਈ, ਪੁੱਛਿਆ ਆਪਣੇ ਭਰਾਵਾਂ ਨੂੰ, ਦੱਸੋ ਜਾਨ ਖਾਨ ਨਾਲ ਸੁਲ੍ਹਾ ਦਾ ਹੱਥ ਵਧਾਇਆ ਜਾਏ ਜਾਂ ਕੀ ਰਾਏ? ਇੱਕ ਇੱਕ ਸਿੰਘ ਨੇ ਕਿਹਾ, ਤੁਸੀਂ ਕੌਮ ਦੇ ਜਥੇਦਾਰ ਹੋ, ਜਾਨ ਖਾਨ ਕਦਾਚਿਤ ਖਾਲਸਾ ਸੁਲ੍ਹਾ ਨਹੀਂ ਕਰੇਗਾ। ਖਾਲਸਾ ਰਣ ਮੈਦਾਨ ਵਿੱਚ ਜਾਨ ਖਾਨ ਨੂੰ ਮਾਰ ਕੇ ਸਰਹੰਦ ਨੂੰ ਤਬਾਹ ਕਰਕੇ ਖਾਲਸਾ ਰਾਜ ਦੀ ਸ਼ੁਰੂਆਤ ਕਰਨ ਵਾਸਤੇ ਆਇਆ ਤੇ ਕਰੇਗਾ। ਪਰ ਤੁਸੀਂ ਉਹ ਕੌਮ ਦੇ ਜਥੇਦਾਰ, ਹੱਕ ਤੁਹਾਨੂੰ ਹੈ ਵੀ ਜਾਨ ਖਾਨ ਦੀ ਆਈ ਹੋਈ ਚਿੱਠੀ ਦਾ ਜਵਾਬ ਤੁਸੀਂ ਕਿੱਦਾਂ ਦਾ ਦੇਣਾ। ਪਰ ਸਾਡੀ ਇਹ ਰਾਏ ਹੈ ਕਿ ਜਾਨ ਖਾਨ ਦੀ ਆਈ ਹੋਈ ਚਿੱਠੀ ਦਾ ਜਵਾਬ ਜਰਾ ਕਰੜੇ ਸ਼ਬਦਾਂ ਵਿੱਚ ਦਿੱਤਾ ਜਾਏ, ਚੜ੍ਹਦੀ ਕਲਾ ਵਿੱਚ ਦਿੱਤਾ ਜਾਏ, ਜਿਹੜਾ ਚਿੱਠੀ ਪੜ੍ਹ ਕੇ ਵਾਰ ਕਰਨ ਤੋਂ ਪਹਿਲਾਂ ਅੱਧਾ ਜਾਨ ਖਾਂ ਮਰ ਜਾਏ। ਖਾਲਸੇ ਦੀ ਚਿੱਠੀ ਪੜ੍ਹ ਕੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਖੱਬੇ ਹੱਥ ਵਿੱਚ ਕਾਗਜ਼ ਲਿਆ, ਸੱਜੇ ਹੱਥ ਵਿੱਚ ਕਲਮ ਲਾ ਕੇ ਦਵਾਤ ਵਿੱਚੋਂ ਲਾ ਕੇ ਟੋਭਾ ਜਾਨ ਖਾਂ ਦੀ ਆਈ ਹੋਈ ਚਿੱਠੀ ਦਾ ਜਵਾਬ ਜਿਨ੍ਹਾਂ ਸ਼ਬਦਾਂ ਵਿੱਚ ਦਿੱਤਾ ਆਪ ਜੀ ਦੀ ਸੇਵਾ ਵਿੱਚ ਗੱਡੀ ਛੰਦ ਵਿੱਚ ਭਾਈ Manjit Singh Sohi, ਅੰਗਰੇਜ਼ ਸਿੰਘ ਦੁਬਲੀ ਹੈ ਇੰਜ ਬਿਆਨ ਕਰ ਰਹੇ।
ਚਿੱਠੀ ਪੜ੍ਹ ਕੇ ਭੜਕ ਪਏ ਜੋਧੇ, ਤੀਰ ਵਾਂਗੂ ਲੱਗੀ ਕਾਲਜੇ ਜੈਨ ਖਾਨ ਦੀ। ਖਾਨ ਦੀ ਹਿੰਮਤ ਕਿਵੇਂ ਹੋਈ ਸਿੰਘਾਂ ਨੂੰ ਖਰੀਦਣ ਲਈ ਅੱਖਾਂ ਵਾਂਗ ਜੇ।
ਅੱਖਾਂ ਵਾਂਗ ਅੰਗਿਆਰੇ ਮਾਗੀ ਉੱਠੀਆਂ, ਸਿੱਖੀ ਜੋਸ਼ ਠਾਠਾਂ ਮਾਰੀਆਂ, ਈਣ ਮੰਨਣਾ ਮੰਨਣਾ ਦਲਾਰੇ ਦਸ਼ਮੇਸ਼ ਦੇ, ਇਹ ਨਰ ਮੂਲ ਗੱਲ ਹੈ ਖੰਡੇ ਖਿੱਚ ਲੈ।
ਖੰਡੇ ਖਿੱਚ ਲੈ ਦੁਧਾਰੇ ਸਿੰਘਾਂ ਸੂਰਿਆਂ, ਖੰਡੇ ਖਿੱਚ ਲੈ, ਖਿੱਚ ਲੈ ਦੁਧਾਰੇ ਸਿੰਘਾਂ ਸੂਰਿਆਂ, ਮਾਰਨਾ ਹੈ ਚੰਗਾ ਸਾਨੂੰ ਫੇਰ ਜੈਨ ਖਾਨ। ਜੈਨ ਖਾਨ ਨੂੰ ਖੱਤ ਲਿਖ ਭੇਜਿਆ, ਕਰ ਲੈ ਤਿਆਰੀ ਆਪਣੀ ਜਿਹੜੇ ਸ਼ਾਹ ਦਾ।
ਉਹ ਜਿਹੜੇ ਸ਼ਾਹ ਦਾ ਰੋਹਬ ਦੇਵੇ ਅਸਾਂ ਨੂੰ, ਜਿਹੜੇ ਸ਼ਾਹ ਦਾ ਸ਼ਾਹ ਦਾ ਰੋਹਬ ਦੇਵੇ ਅਸਾਂ ਨੂੰ, ਉਹਨੂੰ ਅਸੀਂ ਕੁੱਟ ਕੱਢਿਆ ਲਿਆ ਬਦਲਾ, ਬਦਲਾ ਉਹਦੇ ਤੋਂ ਘੱਲੂਘਾਰੇ ਦਾ, ਰਨ ਤਲਵਾਰਾਂ ਮਾਰ ਕੇ ਹੁਣ ਵਾਰੀ ਹੈ,
ਹੁਣ ਵਾਰੀ ਹੈ ਜੈਨ ਖਾਨ ਤੇਰੀ, ਕਰ ਲੈ ਤਿਆਰੀ ਡਟ ਕੇ ਰੱਤ ਪੀਣ ਲਈ, ਪੀਣ ਲਈ ਖੰਡੇ ਨੇ ਸਾਡੇ ਕਾਲੇ, ਨਹੀਂ ਤਲਵਾਰਾਂ ਰੱਜੀਆਂ ਲੈਣਾ ਬਦਲਾ।
ਲੈਣਾ ਬਦਲਾ ਹੈ ਤੇਰੇ ਤੋਂ ਵਹੀਰ ਦਾ, ਲੈਣਾ ਬਦਲਾ, ਬਦਲਾ ਹੈ ਤੇਰੇ ਤੋਂ ਵਹੀਰ ਦਾ, ਰਣ ਵਿੱਚ ਤੈਨੂੰ ਮਾਰ ਕੇ ਉਹ ਤੇਰਾ ਢਾਹ ਕੇ, ਢਾਹ ਕੇ ਕਿਲਾ ਸਰਹਿੰਦ ਦਾ ਮਿੱਟੀ 'ਚ ਮਿਲਾ ਦਿਆਂਗੇ, ਕੋਈ ਸ਼ੱਕ ਨਾ,
ਕੋਈ ਸ਼ੱਕ ਨਾ ਰਹੇ ਦਿਲ ਤੇਰੇ, ਸ਼ੱਕ ਨਾ ਸ਼ੱਕ ਨਾ ਰਹੇ ਦਿਲ ਤੇਰੇ, ਆਏ ਹਾਂ ਤਿਆਰੀ ਕਰਕੇ ਤੂੰ ਵੀ ਸੱਦ ਲੈ, ਸੱਦ ਲੈ ਜੋ ਯਾਰ ਬੇਲੀ ਸੱਦਣਾ, ਢਿੱਲ ਵਾਲੀ ਗੱਲ ਨਾ ਰਹੀ ਬੜੇ ਚਿਰਾਂ ਤੋਂ,
ਬੜੇ ਚਿਰਾਂ ਤੋਂ ਦਿਲਾਂ 'ਚ ਸਾਡੇ ਰੜ ਕੇ, ਬੜੇ ਚਿਰਾਂ ਤੋਂ ਚਿਰਾਂ ਤੋਂ ਦਿਲਾਂ 'ਚ ਸਾਡੇ ਰੜ ਕੇ ਕੰਡੇ ਵਾਂਗ ਪੁੱਟ ਦਿਆਂਗੇ ਅਸਾਂ ਖੁਸ਼ੀਆਂ, ਖੁਸ਼ੀਆਂ ਗੁਰੂ ਦੀਆਂ ਲੈਣੀਆਂ ਤੇਰੀ ਸਾਰਾ ਹਿੰਦ ਮਾਰ ਕੇ। ਉਹ ਜੋਰਾਵਰ ਤੇ,
ਜੋਰਾਵਰ ਤੇ ਫਤਿਹ ਸਿੰਘ ਸਾਹਿਬ ਦੇ ਚਰਨਾਂ ਤੇ ਸੀਸ ਰੱਖਣਾ, ਜਿੱਥੇ ਆਣ ਕੇ ਆਣ ਕੇ ਜਗਤ ਸਭ ਝੁਕੇਗਾ, ਫਤਿਹਗੜ੍ਹ ਸਾਹਿਬ ਰਚਣਾ
ਵੰਗਾਰ ਕੇ, ਵੰਗਾਰ ਕੇ ਕੇਸਰੀ ਨਿਸ਼ਾਨ ਗੱਡਣਾ ਤੈਨੂੰ ਮਾਰ ਕੇ।
ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਲਿਖਿਆ, ਓਏ ਜਾਨ ਖਾਨ, ਖਾਲਸੇ ਨੂੰ ਅਬਦਾਲੀ ਦਾ ਰੋਹਬ ਦੇਣ ਤੋਂ ਪਹਿਲਾਂ ਸੋਚ, ਜਿਹਨੂੰ ਤੂੰ ਬਾਦਸ਼ਾਹ ਮੰਨਦਾ, ਸਾਢੇ ਅੱਠ ਮਹੀਨੇ ਬਾਅਦ ਉਹਨੂੰ ਕੁੱਟ ਕੇ ਅੰਮ੍ਰਿਤਸਰ ਦੀ ਧਰਤੀ ਤੋਂ ਪਿਪਲੀ ਸਾਹਿਬ ਵਾਲੇ ਅਸਥਾਨ ਤੋਂ ਲਾਹੌਰ ਦਾ ਰਸਤਾ ਵਿਖਾਇਆ ਸੀ। ਕੁਝ ਦਿਨਾਂ ਬਾਅਦ ਉਹ ਰਾਤ ਆਪਣੀ ਫੌਜ ਨੂੰ ਲਾਹੌਰ ਛੱਡ ਕੇ ਬਿਨਾਂ ਦੱਸੇ ਤੋਂ ਵਾਪਸ ਕਾਬਲ ਵੱਲ ਨੂੰ ਦੌੜ ਗਿਆ ਸੀ। ਉਸੇ ਹੀ ਅਹਿਮਦ ਸ਼ਾਹ ਅਬਦਾਲੀ ਦਾ ਖਾਲਸੇ ਨੂੰ ਡਰ ਦੇਣਾ ਕੋਈ ਡਰ ਨਹੀਂ ਉਹਦਾ। ਖਾਲਸਾ ਸਰਹੰਦ ਨੂੰ ਜਿੱਤੇਗਾ, ਥੇ ਕਰੇਗਾ, ਤੇਰੇ ਕਿਲਿਆਂ ਨੂੰ ਢਾਹ ਕੇ ਇੱਥੇ ਗਧਿਆਂ ਦਾ ਹਲ ਵਾਹੇਗਾ ਖਾਲਸਾ, ਇਥੋਂ ਹੈਦਰੀ ਉਤਾਰ ਕੇ ਕੇਸਰੀ ਨਿਸ਼ਾਨ ਸਾਹਿਬ ਝੁਲਾਏਗਾ, ਸਰਹੰਦ ਦਾ ਨਾਂ ਬਦਲ ਕੇ ਫਤਿਹਗੜ੍ਹ ਸਾਹਿਬ ਰੱਖੇਗਾ ਤੇ ਰੱਖੇਗਾ। ਤੂੰ ਤਿਆਰੀ ਕਰ ਲੈ, ਜਿਹੜਾ ਕੋਈ ਸੱਜਣ ਮਿੱਤਰ ਆਪਣਾ ਯਾਰ ਬੇਲੀ ਸੱਦਣਾ ਸੱਦ ਲੈ, ਖਾਲਸਾ ਆਇਆ ਹੋਇਆ। ਜਾਨ ਖਾਨ ਨੇ ਜਦੋਂ ਚਿੱਠੀ ਪੜ੍ਹੀ, ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਇਹ ਆਪਣੇ ਡਰਪੋਕਲੇ ਜਜ਼ਬਾਤਾਂ ਉੱਤੇ ਕਾਬੂ ਪਾਉਂਦਿਆਂ ਆਪਣੇ ਛੋਟੇ ਸੂਬੇਦਾਰਾਂ ਨੂੰ, ਫੌਜਾਂ ਨੂੰ, ਸਿਪਾਹੀਆਂ ਨੂੰ, ਫੌਜਦਾਰਾਂ ਨੂੰ ਦਲੇਰੀਆਂ ਦਿੰਦਾ, ਕਹਿੰਦਾ ਤਕੜੇ ਹੋ, ਕਿਲਿਆਂ ਦੇ ਮਨਾਰਿਆਂ ਉੱਤੇ ਤੋਪਾਂ ਚਾੜ੍ਹ ਕੇ ਖਾਲਸਿਆਂ ਵੱਲ ਨੂੰ ਮੂੰਹ ਕਰੋ, ਖਾਲਸੇ ਤਬਾਹ ਕੀਤੇ ਜਾਣ। ਆਪ ਹੋਇਆ ਹਾਥੀ ਉੱਤੇ ਅਸਵਾਰ। ਜਦੋਂ ਬੰਦੇ ਦੀ ਕਿਸਮਤ ਮਾੜੀ ਹੋਵੇ ਨਾ, ਉਦੋਂ ਉਹਦੀ ਕੋਈ ਚਤਰਾਈ ਨਹੀਂ ਚੱਲਦੀ। ਉਹ ਲੱਖ ਚਤਰਾਈਆਂ ਕਰੇ, ਸਾਰੇ ਉਹਦੇ ਮਨਸੂਬੇ ਉਹਦੇ ਉਲਟ ਚੱਲਦੇ। ਚਤਰਾਈ ਓਨੀ ਦੇਰ ਹੈ ਜਿੰਨੀ ਦੇਰ ਉਹਦਾ ਹੱਥ ਰਹਿਮਤ ਵਾਲਾ ਸਿਰ ਉੱਤੇ ਹੈ, ਤੇ ਜਦੋਂ ਉਹ ਹੱਥ ਉਠਾ ਲਾ ਨਾ, ਉਦੋਂ ਦੁਨੀਆ ਵਿੱਚ ਕਿਸੇ ਚਾਤਰ ਦੀ ਚਤਰਾਈ ਨਹੀਂ ਚੱਲਦੀ। ਅੱਜ ਦਾ ਬੰਦਾ ਕੀ ਕਹਿੰਦਾ? ਜੋ ਕੁਝ ਚੰਗਾ ਹੋ ਗਿਆ ਕਹਿੰਦਾ ਮੈਂ ਕਰ ਲਿਆ, ਤੇ ਜੇ ਕਿਧਰੇ ਨੁਕਸਾਨ ਹੋ ਗਿਆ ਕਹਿੰਦਾ ਉਹ ਗੁਰੂ ਨੇ ਕਰ ਦਿੱਤਾ, ਪ੍ਰਮਾਤਮਾ ਨੇ ਕਰ ਦਿੱਤਾ, ਰੱਬ ਨੇ ਕੀਤਾ।
ਦੋਸ਼ ਰੱਬ ਉੱਤੇ ਮੜਦਾ ਹੈ। ਪਾਪ ਕਰਨ ਵਾਲਾ ਜ਼ਾਲਮ ਜੈਨ ਖਾਨ, ਇਹਨੇ ਉਹ ਦਿਨ ਮਿੱਥ ਲਿਆ ਮਾੜੀ ਕਿਸਮਤ ਨੂੰ ਜਿਹੜਾ ਦਿਨ ਖਾਲਸਿਆਂ ਨੇ ਸਰਹੰਦ ਉੱਤੇ ਹਮਲਾ ਕਰਨ ਵਾਸਤੇ ਮਿੱਥਿਆ ਸੀ। ਚੌਦਾਂ ਜਨਵਰੀ ਚਾਰ ਮਾਰਚ ਸਤਾਰਾਂ ਸੌ ਚੌਂਹਠ ਦਾ ਜਦੋਂ ਚੱਲੇ ਸਨ, ਦਸੰਬਰ ਸਤਾਰਾਂ ਸੌ ਤਰੇਹਠ ਸੀ। ਅੱਜ ਸਾਲ ਬਦਲ ਚੁੱਕਾ ਹੈ, ਜਨਵਰੀ ਦਾ ਮਹੀਨਾ ਹੈ ਤੇ ਸਤਾਰਾਂ ਸੌ ਚੌਂਹਠ ਸਨ ਆ ਚੁੱਕਾ ਹੈ। ਚੌਦਾਂ ਜਨਵਰੀ ਵਾਲੇ ਦਿਨ ਜੈਨ ਖਾਂ ਆਪਣੇ ਕਿਲਿਆਂ ਵਿੱਚੋਂ ਨਿਕਲਿਆ, ਹਾਥੀ ਉੱਤੇ ਹੋਇਆ ਅਸਵਾਰ। ਇਹਨੇ ਸਾਰੀ ਫੌਜ ਨੂੰ ਦਲੇਰੀਆਂ ਦਿੱਤੀਆਂ ਵੀ ਕਾਫਰਾਂ ਨਾਲ ਲੜਨਾ। ਖਾਲਸੇ ਨੂੰ ਕਾਫਰ ਕਹਿੰਦੇ ਸਨ ਮੁਗਲ। ਜਿਹੜਾ ਕਾਫਰਾਂ ਨੂੰ ਮਾਰੇਗਾ ਉਹਨੂੰ ਬਹਿਸ਼ਤਾਂ ਮਿਲਣਗੀਆਂ। ਬਹਿਸ਼ਤਾਂ, ਬਹਿਸ਼ਤ ਕਹਿੰਦੇ ਨੇ ਸਵਰਗ ਨੂੰ। ਜਿਹੜੇ ਰਣ ਮੈਦਾਨ ਵਿੱਚ ਮਾਰੇ ਗਏ ਉਹ ਬਹਿਸ਼ਤਾਂ ਨੂੰ ਜਾਣਗੇ, ਜਿਹੜੇ ਜਿੱਤ ਪ੍ਰਾਪਤ ਕਰੇਗਾ ਉਹਨਾਂ ਨੂੰ ਵੱਡੇ ਇਨਾਮ ਦਿਆਂਗਾ। ਦਲੇਰੀਆਂ ਦਿੰਦਾ ਅੱਗੇ ਨੂੰ ਵਧਿਆ ਇੱਕ ਬਾਹੀ। ਸੋਚਿਆ ਇਹ ਇੱਕ ਬਾਹੀ ਤੋਂ ਖਾਲਸਿਆਂ ਨੂੰ ਸ਼ਿਕਸਤ ਦੇ ਕੇ ਮੈਂ ਘੇਰਾ ਤੋੜ ਕੇ ਨਿਕਲ ਜਾਵਾਂ ਜਾਨ। ਜਦੋਂ ਕਿਲਿਆਂ ਵਿੱਚੋਂ ਨਿਕਲਿਆ ਨਾ ਬਾਹਰ।